ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਪਿਆਜ਼ ਟਮਾਟਰਾਂ ਦੀ ਸਬਜ਼ੀ ਇੱਕ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਕਦੇ ਵੀ ਇਹ ਸਬਜ਼ੀ ਨਹੀਂ ਬਣਾਈ ਹੋਵੇਗੀ। ਇਸ ਸਬਜ਼ੀ ਨੂੰ ਖਾ ਕੇ ਤੁਸੀਂ ਰੈਸਟੋਰੈਂਟ ਜਾਣਾ ਭੁੱਲ ਜਾਓਗੇ, ਇੰਨੀ ਟੇਸਟੀ ਇਹ ਪਿਆਜ਼ ਟਮਾਟਰ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਪਿਆਜ਼ ਟਮਾਟਰ ਦੀ ਸਬਜ਼ੀ ਬਣਾਉਣ ਦੇ ਲਈ ਅਸੀਂ ਇੱਥੇ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਕੱਟ ਕੇ ਲਿਆ ਹੈ। ਪਿਆਜ਼ਾਂ ਨੂੰ ਅਸੀਂ ਇੱਥੇ ਥੋੜਾ ਚੌਰਸ ਸ਼ੇਪ ਦੇ ਵਿੱਚ ਮੋਟਾ-ਮੋਟਾ ਕੱਟ ਕੇ ਲਿਆ ਹੈ। ਨਾਲ ਹੀ ਅਸੀਂ ਇੱਥੇ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰਾਂ ਨੂੰ ਵੀ ਮੋਟਾ-ਮੋਟਾ ਕੱਟ ਕੇ ਲਿਆ ਹੈ। ਹੁਣ ਅਸੀਂ ਆਪਣੀ ਸਬਜ਼ੀ ਦਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਉਸ ਦੇ ਲਈ ਅਸੀਂ ਇੱਥੇ ਇੱਕ ਕੌਲੀ ਲੈ ਲਈ ਹੈ। ਉਸ ਦੇ ਵਿੱਚ ਅਸੀਂ ਅੱਧਾ ਚਮਚ ਜੀਰਾ ਪਾਊਡਰ ਪਾਵਾਂਗੇ, ਅੱਧਾ ਚਮਚ ਹੀ ਹਲਦੀ ਪਾਊਡਰ ਪਾ ਲਵਾਂਗੇ, ਅੱਧਾ ਚਮਚ ਹੀ ਲਾਲ ਮਿਰਚ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾ ਲਵਾਂਗੇ, ਅੱਧਾ ਚਮਚ ਆਮਚੂਰ ਪਾਊਡਰ ਪਾਵਾਂਗੇ, ਅੱਧਾ ਚਮਚ ਗਰਮ ਮਸਾਲਾ ਪਾ ਲਵਾਂਗੇ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾ ਲਵਾਂਗੇ, ਇੱਕ ਚਮਚ ਹੀ ਅਸੀਂ ਇੱਥੇ ਕਸੂਰੀ ਮੇਥੀ ਨੂੰ ਪਾ ਲਵਾਂਗੇ, ਤਿੰਨ ਚਮਚ ਪਾਣੀ ਪਾ ਲਵਾਂਗੇ। ਹੁਣ ਅਸੀਂ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਪਾਣੀ ਸਾਰੇ ਮਸਾਲਿਆਂ ਵਿੱਚ ਪਾਉਣ ਦੇ ਨਾਲ ਮਸਾਲੇ ਬਹੁਤ ਹੀ ਜਲਦੀ ਫੁੱਲ ਜਾਂਦੇ ਹਨ ਅਤੇ ਸਬਜ਼ੀ ਵਿੱਚ ਇੱਕ ਅਲੱਗ ਹੀ ਸਵਾਦ ਆਉਂਦਾ ਹੈ। ਇੱਥੇ ਸਾਡਾ ਮਸਾਲਾ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਪਿਆਜ਼ ਟਮਾਟਰਾਂ ਦੀ ਸਬਜ਼ੀ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਈ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅਸੀਂ ਤਿੰਨ ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਲਵਾਂਗੇ। ਤੇਲ ਨੂੰ ਅਸੀਂ ਇੱਥੇ ਚੰਗੀ ਤਰ੍ਹਾਂ ਨਾਲ ਗਰਮ ਕਰ ਲਿਆ ਹੈ। ਹੁਣ ਅਸੀਂ ਆਪਣੇ ਕੱਟ ਕੇ ਰੱਖੇ ਹੋਏ ਸਾਰੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਅਸੀਂ ਇੱਥੇ ਹਲਕਾ ਜਿਹਾ ਫਰਾਈ ਕਰਨਾ ਹੈ ਤਾਂ ਕਿ ਇਹਨਾਂ ਵਿਚਲਾ ਕੱਚਾਪਨ ਖਤਮ ਹੋ ਜਾਵੇ ਅਤੇ ਇਹਨਾਂ ਦੇ ਸਾਰੇ ਲੱਛੇ ਅਲੱਗ ਹੋ ਜਾਣ। ਪਿਆਜ਼ਾਂ ਨੂੰ ਅਸੀਂ ਇੱਥੇ ਤੇਜ਼ ਫਲੇਮ ਦੇ ਉੱਪਰ ਹੀ ਫਰਾਈ ਕਰਨਾ ਹੈ। ਹੌਲੀ ਫਲੇਮ ਦੇ ਉੱਪਰ ਪਿਆਜ਼ ਪਾਣੀ ਛੱਡ ਜਾਂਦੇ ਹਨ, ਇਸ ਲਈ ਅਸੀਂ ਸਾਰੇ ਪਿਆਜ਼ਾਂ ਨੂੰ ਤੇਜ਼ ਫਲੇਮ ਦੇ ਉੱਪਰ ਹਲਕਾ ਜਿਹਾ ਫਰਾਈ ਕਰ ਲਿਆ ਹੈ। ਹੁਣ ਅਸੀਂ ਆਪਣੇ ਕੱਟ ਕੇ ਰੱਖੇ ਹੋਏ ਟਮਾਟਰਾਂ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਹਲਕਾ ਜਿਹਾ ਫਰਾਈ ਕਰ ਲਵਾਂਗੇ ਤਾਂ ਕਿ ਟਮਾਟਰ ਵੀ ਇਸ ਦੇ ਨਾਲ ਹੀ ਸੌਫਟ ਹੋ ਜਾਣ। ਟਮਾਟਰ ਪਾਉਣ ਤੋਂ ਬਾਅਦ ਹੁਣ ਅਸੀਂ ਦੁਬਾਰਾ ਫੇਰ ਪਿਆਜ਼ ਤੇ ਟਮਾਟਰਾਂ ਨੂੰ ਮਿਕਸ ਕਰ ਲਵਾਂਗੇ ਅਤੇ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਪਿਆਜ਼ ਟਮਾਟਰਾਂ ਨੂੰ ਹਲਕਾ ਜਿਹਾ ਫਰਾਈ ਕਰਕੇ ਪਾਉਣ ਦੇ ਨਾਲ ਸਬਜ਼ੀ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ। ਜਦੋਂ ਵੀ ਘਰ ਦੇ ਵਿੱਚ ਕੋਈ ਵੀ ਸਬਜ਼ੀ ਵਗੈਰਾ ਨਾ ਹੋਵੇ ਤਾਂ ਤੁਸੀਂ ਇਸ ਸਬਜ਼ੀ ਨੂੰ ਬਣਾ ਕੇ ਟਰਾਈ ਕਰ ਸਕਦੇ ਆ। ਅਸੀਂ ਇੱਥੇ ਪਿਆਜ਼ ਟਮਾਟਰਾਂ ਨੂੰ ਹਲਕਾ ਜਿਹਾ ਫਰਾਈ ਕਰ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਟਮਾਟਰ ਵੀ ਸੌਫਟ ਹੋ ਗਏ ਹਨ ਅਤੇ ਇਹਨਾਂ ਦਾ ਕਲਰ ਵੀ ਬਦਲ ਗਿਆ ਹੈ। ਹੁਣ ਅਸੀਂ ਆਪਣੇ ਪਿਆਜ਼ ਅਤੇ ਟਮਾਟਰਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਪਿਆਜ਼ ਅਤੇ ਟਮਾਟਰਾਂ ਵਿੱਚੋਂ ਸਾਰਾ ਐਕਸਟਰਾ ਤੇਲ ਅਸੀਂ ਇੱਕ ਸਾਈਡ ਤੇ ਕਰ ਦੇਵਾਂਗੇ ਅਤੇ ਪਿਆਜ਼ ਟਮਾਟਰਾਂ ਨੂੰ ਅਸੀਂ ਇੱਥੇ ਇੱਕ ਪਲੇਟ ਦੇ ਵਿੱਚ ਕੱਢ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਸਬਜ਼ੀ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਹੋਰ ਕੜਾਹੀ ਰੱਖ ਦੇਵਾਂਗੇ। ਉਸ ਦੇ ਵਿੱਚ ਅਸੀਂ ਇੱਕ ਚਮਚ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰਨ ਤੋਂ ਬਾਅਦ ਅੱਧਾ ਚਮਚ ਸਾਬਤ ਜੀਰਾ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਰਾਈ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਹੀ ਹਿੰਗ ਪਾਊਡਰ ਪਾਵਾਂਗੇ। ਹਿੰਗ ਪਾਊਡਰ ਪਾਉਣ ਦੇ ਨਾਲ ਸਬਜ਼ੀ ਵਿੱਚ ਇੱਕ ਅਲੱਗ ਹੀ ਸਵਾਦ ਆਉਂਦਾ ਹੈ। ਇੱਕ ਚਮਚ ਕੁੱਟਿਆ ਹੋਇਆ ਲਸਣ ਅਦਰਕ ਪਾਵਾਂਗੇ। ਲਸਣ ਅਦਰਕ ਨੂੰ ਕੁੱਟ ਕੇ ਪਾਉਣ ਦੇ ਨਾਲ ਇਸ ਸਬਜ਼ੀ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਇੱਥੇ ਅਸੀਂ ਲਸਣ ਅਦਰਕ ਨੂੰ ਵੀ ਆਪਣੇ ਮਸਾਲਿਆਂ ਦੇ ਨਾਲ ਹਲਕਾ ਜਿਹਾ ਫਰਾਈ ਕਰ ਲਿਆ ਹੈ ਅਤੇ ਇਸ ਦਾ ਰੰਗ ਵੀ ਬਦਲ ਗਿਆ ਹੈ। ਹੁਣ ਅਸੀਂ ਆਪਣੇ ਮਸਾਲਿਆਂ ਨੂੰ ਪਾਵਾਂਗੇ, ਜੋ ਕਿ ਅਸੀਂ ਪਹਿਲੇ ਹੀ ਤਿਆਰ ਕਰਕੇ ਰੱਖੇ ਹੋਏ ਹਨ। ਅਸੀਂ ਇੱਥੇ ਆਪਣੇ ਸਾਰੇ ਮਸਾਲਿਆਂ ਨੂੰ ਤੜਕੇ ਦੇ ਵਿੱਚ ਪਾ ਦੇਵਾਂਗੇ। ਲਗਾਤਾਰ ਹਿਲਾਉਂਦੇ ਹੋਏ ਹੁਣ ਅਸੀਂ ਆਪਣੇ ਇਹਨਾਂ ਸਾਰੇ ਮਸਾਲਿਆਂ ਨੂੰ ਭੁੰਨ ਲਵਾਂਗੇ ਤਾਂ ਕਿ ਇਹਨਾਂ ਵਿਚਲਾ ਕੱਚਾਪਨ ਖਤਮ ਹੋ ਜਾਵੇ ਅਤੇ ਸਾਰੇ ਮਸਾਲੇ ਸਾਡੇ ਤੜਕੇ ਦੇ ਨਾਲ ਹੀ ਭੁੰਨ ਹੋ ਜਾਣ। ਅਸੀਂ ਇੱਥੇ ਇੱਕ ਮਿੰਟ ਦੇ ਲਈ ਆਪਣੇ ਮਸਾਲਿਆਂ ਨੂੰ ਭੁੰਨ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਮਸਾਲਿਆਂ ਦਾ ਹਲਕਾ ਜਿਹਾ ਰੰਗ ਵੀ ਬਦਲ ਗਿਆ ਹੈ। ਅਸੀਂ ਸਾਰੇ ਮਸਾਲਿਆਂ ਨੂੰ ਹੌਲੀ ਫਲੇਮ ਦੇ ਉੱਪਰ ਹੀ ਭੁੰਨਿਆ ਹੈ। ਤੇਜ਼ ਫਲੇਮ ਉੱਪਰ ਇਹਨਾਂ ਮਸਾਲਿਆਂ ਨੂੰ ਨਹੀਂ ਭੁੰਨਣਾ ਹੈ, ਨਹੀਂ ਤਾਂ ਇਹਨਾਂ ਦਾ ਰੰਗ ਜ਼ਿਆਦਾ ਹੀ ਖਰਾਬ ਹੋ ਜਾਏਗਾ ਅਤੇ ਸਬਜ਼ੀ ਵਿੱਚ ਬਿਲਕੁਲ ਵੀ ਵਧੀਆ ਟੇਸਟ ਨਹੀਂ ਆਏਗਾ। ਇਸ ਲਈ ਮਸਾਲਿਆਂ ਨੂੰ ਹੌਲੀ ਆਂਚ ਦੇ ਉੱਪਰ ਹੀ ਭੁੰਨਣਾ ਜ਼ਰੂਰੀ ਹੈ। ਇੱਥੇ ਸਾਡੇ ਮਸਾਲੇ ਬਹੁਤ ਹੀ ਵਧੀਆ ਤਰੀਕੇ ਨਾਲ ਭੁੰਨ ਹੋ ਗਏ ਹਨ। ਹੁਣ ਅਸੀਂ ਕੱਪ ਦਾ ਚੌਥਾ ਹਿੱਸਾ ਪਾਣੀ ਪਾ ਦੇਵਾਂਗੇ। ਪਾਣੀ ਨੂੰ ਪਾਉਣ ਤੋਂ ਬਾਅਦ ਸਾਰੇ ਮਸਾਲਿਆਂ ਨੂੰ ਦੁਬਾਰਾ ਫੇਰ ਮਿਕਸ ਕਰ ਲਵਾਂਗੇ। ਪਾਣੀ ਪਾਉਣ ਦੇ ਨਾਲ ਸਾਡੇ ਸਾਰੇ ਮਸਾਲੇ ਪਿਆਜ਼ ਟਮਾਟਰਾਂ ਦੇ ਅੰਦਰ ਤੱਕ ਚਲੇ ਜਾਂਦੇ ਹਨ ਅਤੇ ਇਸ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਹੁਣ ਅਸੀਂ ਆਪਣੇ ਤੜਕੇ ਵਿੱਚ ਇੱਕ ਉਬਾਲ ਆਉਣ ਤੱਕ ਪੱਕਣ ਦੇਵਾਂਗੇ। ਤੜਕੇ ਦੇ ਵਿੱਚ ਇੱਕ ਉਬਾਲ ਆ ਗਿਆ ਹੈ। ਹੁਣ ਅਸੀਂ ਆਪਣੇ ਫਰਾਈ ਕੀਤੇ ਹੋਏ ਪਿਆਜ਼ ਅਤੇ ਟਮਾਟਰਾਂ ਨੂੰ ਪਾ ਦੇਵਾਂਗੇ। ਪਾਣੀ ਨੂੰ ਪਾਉਣ ਤੋਂ ਬਾਅਦ ਤੜਕੇ ਵਿੱਚ ਉਬਾਲ ਆਉਣ ਤੋਂ ਬਾਅਦ ਹੀ ਅਸੀਂ ਇੱਥੇ ਪਿਆਜ਼ ਟਮਾਟਰਾਂ ਨੂੰ ਪਾਉਣਾ ਹੈ। ਹੁਣ ਅਸੀਂ ਪਿਆਜ਼ ਅਤੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਰੇ ਮਸਾਲਿਆਂ ਦੇ ਵਿੱਚ ਮਿਕਸ ਕਰ ਦੇਵਾਂਗੇ ਤਾਂ ਕਿ ਸਾਡੇ ਸਾਰੇ ਮਸਾਲੇ ਇਹਨਾਂ ਦੇ ਉੱਪਰ ਚੰਗੀ ਤਰ੍ਹਾਂ ਨਾਲ ਲੱਗ ਜਾਣ। ਹੁਣ ਅਸੀਂ ਆਪਣੀ ਸਬਜ਼ੀ ਨੂੰ ਢੱਕ ਕੇ ਤਿੰਨ ਮਿੰਟ ਦੇ ਲਈ ਪਕਾ ਲਵਾਂਗੇ। ਅਸੀਂ ਇੱਥੇ ਸਬਜ਼ੀ ਨੂੰ ਹੌਲੀ ਆਂਚ ਦੇ ਉੱਪਰ ਹੀ ਢੱਕ ਕੇ ਪਕਾਉਣਾ ਹੈ। ਤਿੰਨ ਮਿੰਟ ਬਾਅਦ ਹੁਣ ਅਸੀਂ ਆਪਣੀ ਪਿਆਜ਼ ਟਮਾਟਰਾਂ ਦੀ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਇੱਥੇ ਸਾਡੀ ਬਹੁਤ ਹੀ ਟੇਸਟੀ ਪਿਆਜ਼ ਟਮਾਟਰ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਅਤੇ ਸਾਡੀ ਸਬਜ਼ੀ ਦਾ ਕਲਰ ਵੀ ਬਹੁਤ ਹੀ ਵਧੀਆ ਆਇਆ ਹੈ। ਬਹੁਤ ਹੀ ਘੱਟ ਸਮੇਂ ਵਿੱਚ ਬਹੁਤ ਹੀ ਵਧੀਆ ਅਸੀਂ ਘਰ ਦੇ ਵਿੱਚ ਹੀ ਸਬਜ਼ੀ ਬਣਾ ਕੇ ਤਿਆਰ ਕਰ ਲਈ ਹੈ। ਜਦੋਂ ਵੀ ਘਰ ਦੇ ਵਿੱਚ ਕੋਈ ਵੀ ਸਬਜ਼ੀ, ਦਾਲ ਵਗੈਰਾ ਸਮਝ ਨਾ ਆਵੇ ਕਿ ਕੀ ਬਣਾਇਆ ਜਾਵੇ, ਤਾਂ ਇਹ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ। ਇਸ ਨਾਲ ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀ ਜ਼ਰੂਰ ਖਾ ਜਾਓਗੇ, ਇੰਨੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ।
ਇੱਥੇ ਤੁਸੀਂ ਦੇਖ ਸਕਦੇ ਕਿ ਕਿੰਨੀ ਵਧੀਆ ਸਾਡੀ ਪਿਆਜ਼ ਟਮਾਟਰ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਆਪਣੀ ਤਿਆਰ ਕੀਤੀ ਹੋਈ ਪਿਆਜ਼ ਟਮਾਟਰ ਦੀ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਪਿਆਜ਼ ਟਮਾਟਰਾਂ ਦੀ ਇਸ ਸਬਜ਼ੀ ਨੂੰ ਖਾ ਕੇ ਤੁਸੀਂ ਰੈਸਟੋਰੈਂਟ ਜਾਣਾ ਭੁੱਲ ਜਾਓਗੇ, ਇੰਨੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਸਾਰੀ ਸਬਜ਼ੀ ਨੂੰ ਅਸੀਂ ਇੱਥੇ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ ਹੈ। ਸਬਜ਼ੀ ਦੇ ਕਲਰ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਸਬਜ਼ੀ ਨੂੰ ਦੇਖ ਕੇ ਬਿਨਾਂ ਭੁੱਖ ਤੋਂ ਵੀ ਤੁਹਾਨੂੰ ਭੁੱਖ ਲੱਗ ਜਾਏਗੀ, ਇੰਨੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਆਲੂ ਪਿਆਜ਼ ਦੀ ਸਬਜ਼ੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਪਿਆਜ਼ ਟਮਾਟਰਾਂ ਦੀ ਸਬਜ਼ੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।